ਇੱਕ ਵਾਰ ਫਿਰ ਤੋਂ ਲਾਈਵ ਹੋਏ ਹਾਂ ਤੁਹਾਡੇ ਸਾਹਮਣੇ। ਇੱਥੋਂ ਦੇਖ ਰਹੇ ਹੋ ਤੁਸੀਂ ਤਸਵੀਰਾਂ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਲਾਈਵ ਲਾਈਵ ਤਸਵੀਰਾਂ ਦੇਖ ਰਹੇ ਹੋ ਸਰ। ਤੇ ਇਸ ਇਲਾਕੇ ਦੇ ਵਿੱਚ ਏਡਾ ਵੱਡਾ ਹਾਦਸਾ ਹੈ, ਕੀ ਕਹਿਣਾ ਚਾਹੋਗੇ? ਕਿਹਦੀ ਨੈਗਲੀਜੈਂਸੀ ਹੈ?
ਦਾ ਹਾਦਸਾ ਬੜਾ ਦਰਦਨਾਕ ਹਾਦਸਾ ਹੈ ਕਿ ਗਰੀਬ ਆਦਮੀ ਜਿਹੜਾ ਇਸ ਜਿਹੜਾ ਇਸ ਜ਼ਿੰਦਗੀ 'ਚ ਚਲਾ ਗਿਆ ਤੇ ਛੋਟੇ ਛੋਟੇ ਬੱਚੇ ਨੇ। ਤੇ ਮੈਂ ਤੇ ਇਹ ਕਹਾਂਗਾ ਕਿ ਐਸੀ ਜਿਹੜੀ ਹਰਕਤ ਹੈ, ਬੜੀ ਗਲਤ ਹੈ ਜਿਹੜਾ ਇਹ।
ਨਹੀਂ, ਪ੍ਰਸ਼ਾਸਨ ਨੇ ਤਿੰਨ ਵਾਰ ਇਸ ਟੈਂਡਰ ਨੂੰ ਕੈਨਸਲ ਕੀਤਾ। ਚਾਰ ਸਾਲ ਤੋਂ ਉੱਪਰ ਹੋ ਗਏ ਨੇ ਇਸ ਨਾਲੇ ਨੂੰ ਬਣਾਉਂਦੇ ਹੋਏ, ਇਸ ਪੁਲ ਨੂੰ ਬਣਾਉਂਦੇ ਹੋਏ, ਕਿਉਂ ਨਹੀਂ ਅੱਜ ਤੱਕ ਬਣਿਆ? ਇਹਦੀ ਜਵਾਬਦੇਹੀ ਕੌਣ ਦੇਗਾ?
ਮੈਂ ਕਹਿੰਦਾ ਪ੍ਰਸ਼ਾਸਨ ਨੇ ਜੋ ਵੀ
ਵੀਰ ਜੀ, ਤੁਹਾਨੂੰ ਨਹੀਂ ਪੁੱਛਿਆ ਮੈਂ, ਰੁਕ ਜਾਓ, ਮੈਂ ਗੱਲ ਕਰ ਰਿਹਾ, ਮੈਂ ਗੱਲ ਕਰ ਰਿਹਾ, ਮੈਂ ਗੱਲ ਕਰ ਰਿਹਾ, ਮੈਨੂੰ ਗੱਲ ਕਰ ਲੈਣ ਦਿਓ। ਅਸੀਂ ਤੁਹਾਡੇ ਪਿੱਛੇ ਲੱਗੇ ਹੋਏ ਹਾਂ, ਅਸੀਂ ਇਹਨਾਂ ਦੇ ਪਿੱਛੇ ਤੇ ਲੱਗੇ ਹੋਏ ਹਾਂ, ਇਹਨਾਂ ਦੇ ਪਿੱਛੇ ਲੱਗੇ ਹੋਏ ਹਾਂ ਭਾਈ ਸਾਹਿਬ ਅਸੀਂ।
ਜਿਹੜੇ ਕਹਿੰਦੇ ਸਾਡੇ ਕੋਲ ਆਏ ਨਹੀਂ।
ਹਾਂ, ਮੈਂ ਇਸੇ ਕਰਕੇ ਇਹਨਾਂ ਨੂੰ ਪੁੱਛਣਾ ਪੈਂਦਾ ਹੈ, ਸਾਨੂੰ ਪੁੱਛਣਾ ਪੈਂਦਾ ਹੈ ਵੀਰ ਜੀ, ਸਾਨੂੰ ਜਵਾਬਦੇਹੀ ਚਾਹੀਦੀ। ਹਾਂਜੀ ਸਰ, ਦਿਓ ਜਵਾਬ ਦਿਓ।
ਕਿਉਂ ਨਾ ਸਰ, ਕਿਉਂ ਨਹੀਂ ਆਏ ਸਾਡੇ ਕੋਲ?
ਪ੍ਰਸ਼ਾਸਨ
ਬੰਦਾ ਮਰਿਆ ਤਾਂ ਆ ਗਏ ਤੁਸੀਂ। ਤੁਸੀਂ ਕਿਉਂ ਵੇਟ ਕਰੇ ਕਰਦੇ ਹੋ? ਕੋਈ ਬਲੀ ਲੱਗੇਗੀ ਤਾਂ।
ਹੁਣ ਦੇਖੋ, ਦੋ ਦੋ ਬੱਚੀਆਂ, ਦੋ ਬੱਚੀਆਂ, ਵੀਰ ਜੀ, ਵੀਰ ਜੀ, ਇੱਕ ਮਿੰਟ, ਦੋ ਬੱਚੀਆਂ ਵੀ ਪਹਿਲੇ ਪਹਿਲੇ ਦੋ ਬੱਚੇ ਵੀ ਇੱਥੇ ਡਿੱਗੇ ਸਨ। ਕੀ ਕਹੋਗੇ? ਉਸ ਵੇਲੇ ਵੀ ਪ੍ਰਸ਼ਾਸਨ ਦੀ ਨਿੰਦਰ ਨਹੀਂ ਖੁੱਲੀ।
ਵੇਟ ਕਰੋ।
ਪ੍ਰਸ਼ਾਸਨ ਨੇ ਜਿੰਨਾ ਵੀ ਡਿਲੇ ਕੀਤਾ, ਗਲਤ ਕੀਤਾ। ਮੈਂ ਤਾਂ ਕਹਾਂਗਾ ਕਿ ਪ੍ਰਸ਼ਾਸਨ ਦੀ ਜਿੰਨੀ ਵੀ ਨਿੰਦਿਆ ਕੀਤੀ ਜਾਏ, ਘੱਟ ਹੈ। ਪ੍ਰਸ਼ਾਸਨ ਦੀ ਵਜ੍ਹਾ ਨਾਲ ਇਹ ਸਭ ਕੁਝ ਹੋਇਆ ਹੈ। ਪ੍ਰਸ਼ਾਸਨ ਪ੍ਰਸ਼ਾਸਨ ਨੇ ਜੋ ਕੀਤਾ, ਮੈਂ ਤਾਂ ਕਹਾਂਗਾ ਕਿ ਜਿੰਨਾ ਵੀ ਉਹਦਾ ਨਿੰਦਿਆ ਕੀਤੀ ਜੇ ਪ੍ਰਸ਼ਾਸਨ ਨੇ, ਜਿੰਨਾ ਵੀ ਉਹਦਾ ਕਹਾ ਜਾਏ, ਉਹ ਘੱਟ ਹੈ। ਇਹ ਜੋ ਕੁਝ ਵੀ ਹੋਇਆ ਹੈ, ਬੜਾ ਦਰਦਨਾਕ ਹਾਦਸਾ ਹੈ।
ਨਹੀਂ, ਦਰਦਨਾਕ ਤੇ ਹੋ ਗਿਆ। ਇਹ ਠੇਕੇਦਾਰ ਨੇ ਦੋ ਠੇਕੇ ਲਏ ਹੋਏ ਨੇ। ਇੱਕ ਪੁਲ ਹਜੇ ਦੋ ਸੌ ਮੀਟਰ ਥੱਲੇ ਟੁੱਟਿਆ ਹੋਇਆ ਸੀ, ਉਹਨੂੰ ਅੱਧਾ ਵੀ ਨਹੀਂ ਬਣਨ ਦਿੱਤਾ ਤੇ ਇਹਨੂੰ ਆ ਕੇ ਤੋੜ ਦਿੱਤਾ, ਕਿਉਂਕਿ ਇਹ ਆਲਰੇਡੀ ਚੱਲ ਵੀ ਰਿਹਾ ਸੀ।
ਦੇਖੋ, ਇਸ ਮੌਕੇ ਤੇ ਸਭ ਤੋਂ ਪਹਿਲੇ ਤੇ ਜਿਹੜੀ ਇਹ ਹਾਦਸਾ ਹੋਇਆ, ਮੈਂ ਤਾਂ ਕਹਾਂਗਾ ਦਰਦਨਾਕ ਹਾਦਸਾ ਹੈ। ਔਰ ਉਸ ਤੋਂ ਬਾਅਦ ਪ੍ਰਸ਼ਾਸਨ ਦੀ ਵੀ ਜਿੰਨੀ ਵੀ ਨਿੰਦਿਆ ਕੀਤੀ ਜੇ, ਪ੍ਰਸ਼ਾਸਨ ਦੇ ਖਿਲਾਫ ਜਿੰਨਾ ਵੀ ਕਿਹਾ ਜਾਏ, ਘੱਟ ਹੈ। ਪ੍ਰਸ਼ਾਸਨ ਨਾਲ ਅੱਜ ਤੋਂ ਪਹਿਲੇ ਇਹ ਜਿਹੜਾ ਬ੍ਰਿਜ ਹੈ, ਬਣ ਜਾਣਾ ਚਾਹੀਦਾ, ਜਿਹਦੇ ਕਰਕੇ ਜੋ ਕੁਝ ਹੋਇਆ।
ਫਿਰ ਇੱਥੇ ਸਬਕਾ ਸਾਥ ਸਬਕਾ ਵਿਕਾਸ ਕਿੱਥੇ ਗਿਆ?
ਜਿੱਥੇ ਤੱਕ ਪ੍ਰਸ਼ਾਸਨ ਦੀ ਗੱਲ ਹੈ, ਪ੍ਰਸ਼ਾਸਨ ਨੇ ਗਲਤ ਕੀਤਾ ਹੈ। ਬਾਕੀ ਜਿੱਥੇ ਤੱਕ ਇੱਥੇ ਸਟੇਟ ਗਵਰਨਮੈਂਟ ਦੇ ਗਵਰਨਰ ਰੂਲ ਹੈ, ਉਹਦੀ ਵਜ੍ਹਾ ਨਾਲ ਜੋ ਕੁਝ ਹੋਇਆ, ਗਲਤ ਹੋਇਆ।
ਸਰ, ਗਵਰਨਰ ਰੂਲ ਤੇ ਸੈਂਟਰ ਦੇ ਅੰਡਰ ਹੀ ਹੈ।
ਗਵਰਨਰ ਰੂਲ ਜਿਹੜਾ ਇਸ ਮੌਕੇ ਚੱਲਦਾ, ਗਲਤ ਹੋਇਆ।
ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਦੱਸੋ, ਇਹ ਸਾਹਮਣੇ ਪਗਡੰਡੀ ਹੈ, ਇਸ ਪਗਡੰਡੀ ਦੇ ਉੱਪਰੋਂ ਚੱਲ ਕੇ ਤੁਸੀਂ ਉਹ ਦੋ ਖੰਭਿਆਂ ਦੇ ਉੱਪਰੋਂ ਪਾਰ ਟੱਪ ਸਕਦੇ ਹੋ? ਸਾਹਮਣੇ ਪ- ਸਾਹਮਣੇ ਦੇਖੋ ਤੁਸੀਂ।
ऐसा ऐसा मैं मैं लोकल लोकल सरपंच हूँ, मैं आपको बताता हूँ इसके बारे में।
ਵੀਰ ਜੀ, ਇੱਕ ਮਿੰਟ।
तो टेंडरिंग जो आपने बोली, तीन बार टेंडर हुआ है, ठेकेदार ने काम नहीं लिया है।
ਵੀਰ ਜੀ, ਉਹ ਵੀ ਉਹ ਵੀ ਸੁਣਾਂਗੇ, ਲੇਕਿਨ ਇਸ ਵੇਲੇ ਇਸ ਵੇਲੇ ਇਸ ਵੇਲੇ ਰੋਸ਼ਨ ਰੋਸ਼ਨ ਰੈਨਾ ਦੀ ਗੱਲ ਕਰਨੀ ਹੈ ਅਸੀਂ। ਅਸੀਂ ਇਸ ਵੇਲੇ ਰੋਸ਼ਨ ਰੈਨਾ ਦੀ ਗੱਲ ਕਰਨੀ ਕਿਉਂਕਿ ਜਵਾਬ ਦੇ ਹਨੇ ਇਹਨਾਂ ਨੇ ਜਵਾਬ ਦੇਣਾ ਹੈ, ਇਹਨਾਂ ਨੇ ਜਵਾਬ ਦੇਣਾ ਹੈ ਸਰ।
आप आपको पता लग वो जवाब दे, मैं लोकल सरपंच हूँ यहाँ पे, मैं बताता हूँ ना भैया, मुझे बात सर मालूम है ना।
ਨਹੀਂ ਨਹੀਂ, ਇਹਨਾਂ ਨੇ ਜਵਾਬ ਦੇਣਾ ਹੈ।
आप देखिए, चौधरी साहब चौधरी साहब ने हमने हमको आज बुलाया।
ਇਸ ਵੇਲੇ ਇੱਥੇ ਪਹੁੰਚੇ ਨੇ, ਅੱਜ ਤੋਂ ਪਹਿਲੇ ਇੱਥੇ ਕਿਉਂ ਨਹੀਂ ਆਏ? ਸਰ, ਚੌਧਰੀ ਸਾਹਿਬ ਇਸ ਤੋਂ ਪਹਿਲੇ ਇੱਥੇ ਕਿਉਂ ਨਹੀਂ ਆਏ?
चौधरी साहब यहाँ पे आए थे पहले भी, ऐसी बात नहीं है।
ਕਦੋਂ ਆਏ ਸੀ?
जब ये काम स्टार्ट नहीं हुआ था तब हमने
ਦੇਖੋ, ਇਹ ਸਾਡੇ ਸਵਾਲ ਨਹੀਂ ਹਨ ਸਰ, ਇਹ ਤੁਹਾਡੇ ਸਵਾਲ ਨਹੀਂ ਹਨ, ਇਹ ਸਵਾਲ ਸੰਗਤ, ਇਹ ਸਾਰੀ ਪਬਲਿਕ ਦੇ ਸਵਾਲ ਹਨ।
टेंडरिंग चल रही है, टेंडरिंग होगी।
ਪਬਲਿਕ ਸਵੇਰ ਦੀ ਇਹੀ ਪੁੱਛ ਰਹੀ ਹੈ।
ये ਠੇਕੇਦਾਰਾਂ ਦੀ ਨਲਾਇਕੀ ਦੀ ਬੈਨਰ ਹੈ ਫਿਰ। ਤੁਸੀਂ ਪਹਿਲੇ ਵੀ ਆਏ
ਤਦ ਤੱਕ ਆਣੇ।
ਨਹੀਂ, ਅੱਜ ਅੱਜ ਅਗਰ ਤੁਸੀਂ ਪਾਰਟੀਬਾਜ਼ੀ ਕਰਕੇ ਇਧਰ ਆ ਕੇ ਪਾਰਟੀਬਾਜ਼ੀ ਚੱਲ ਰਹੀ ਹੈ, ਚੱਲ ਰਹੀ ਹੈ, ਕਿਉਂਕਿ ਉੱਥੇ ਹੰਗਾਮਾ ਚੱਲ ਰਿਹਾ ਇਸ ਗੱਲ ਨੂੰ ਲੈ ਕੇ।
ਪਰ कोई पार्टीबाजी कोई नहीं है, कोई पार्टीबाजी नहीं है। ऐसे इंसानी तो ना ना हम पार्टीबाजी कभी नहीं करेंगे, इंसानी तौर पर है।
ਇੱਥੇ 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 ਸਭ ਤੋਂ
हमारा समाज
ਪਹਿਲੀ ਪਹਿਲੀ ਗੱਲ ਤੇ ਇਸ ਮਸਲੇ 'ਚ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਪਹਿਲਾਂ ਪਹਿਲਾ ਕੰਮ ਇਹ ਹੋਣਾ ਚਾਹੀਦਾ ਕਿ ਇਹਦਾ ਬਾਡੀ ਕੱਢਣੀ ਚਾਹੀਦੀ।
ਚੌਧਰੀ ਸਾਹਿਬ, ਇਸੀ ਕਰਕੇ ਅਸੀਂ ਕਹਿ ਰਹੇ ਹਾਂ ਕਿ ਰਾਜਨੀਤੀ ਨਹੀਂ ਕਰਨੀ ਚਾਹੀਦੀ, ਲੇਕਿਨ ਕੰਮ ਤੇ ਸਮੇਂ ਤੇ ਹੋਣੇ ਚਾਹੀਦੇ।
ਕੰਮ ਚੱਲ ਰਿਹਾ,
ਜਿਹੜੇ ਇੱਥੇ ਦੇ ਸਾਡੇ ਨੁਮਾਇੰਦੇ ਨੇ, ਸਾਡੇ
ਪਿਛਲੇ ਪੰਜ ਸਾਲ ਤੋਂ ਚੱਲ ਰਿਹਾ।
ਕੰਮ ਚੱਲਿਆ, ਡਿਲੇ।
ਕਾਰਜਕਰਤਾ ਨੇ,
ਸਰਪੰਚ ਸਾਹਿਬ, ਸਰਪੰਚ ਸਾਹਿਬ, ਤੁਸੀਂ ਦੱਸੋ।
Please sir, sir please sir, ਕੰਮ ਡਿਲੇ ਹੋਇਆ, ਲੇਟ ਹੋਇਆ, ਅਸੀਂ ਉਹਦੇ ਉੱਪਰ ਬਿਲਕੁਲ ਦੁੱਖ ਪ੍ਰਗਟ ਕਰਦੇ ਹਾਂ, ਗਲਤ ਹੋਇਆ।
ਦੇਖੋ ਨਾ, ਦੇਖੋ, ਤਿੰਨ ਵਾਰ ਤਿੰਨ ਵਾਰ ਇਹ ਟੈਂਡਰ ਟੁੱਟਿਆ ਕਿ ਨਹੀਂ?
ਅਸੀਂ ਡਿਪਾਰਟਮੈਂਟ ਨਾਲ ਲੜਿਆ, ਡਿਪਾਰਟਮੈਂਟ ਨਾਲ ਲੜਿਆ ਸੀ ਸਰ।
ਤਿੰਨ ਵਾਰ ਇਸ ਟੈਂਡਰ ਨੂੰ ਰੋਕਿਆ ਗਿਆ ਕਿ ਨਹੀਂ? ਤਿੰਨ ਵਾਰ ਇਹ ਟੈਂਡਰ ਟੁੱਟਿਆ, ਤੀਸਰੀ ਵਾਰ ਟੁੱਟਿਆ ਨਾ?
ਟੁੱਟਿਆ, ਟੁੱਟਿਆ। ਉਸ ਬੰਦੇ ਨੂੰ ਪੈਨਲਟੀ ਪਈ ਹੈ, ਪੈਨਲਟੀ ਪਈ ਹੈ, ਕੋਈ ਟੈਂਡਰ ਨਹੀਂ ਹੋਇਆ, ਕੋਈ ਟੈਂਡਰ ਨਹੀਂ ਹੋਇਆ।
ਹਾਂ, ਪੈਨਲਟੀ ਪਈ ਹੈ, ਲੇਕਿਨ ਇਸ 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 ਠੇਕੇਦਾਰ ਨੂੰ ਕੀ ਕਹੋਗੇ ਜਿਸਨੇ ਹਲੇ ਤੱਕ?
ਭਾਈ, ਇਹਦੇ ਐਫ ਹੋਣੀ ਚਾਹੀਦੀ ਹੈ।
ਸੰਸਦ
ਠੇਕੇਦਾਰ ਠੇਕੇਦਾਰ ਉੱਪਰ ਐਫ I R ਹੋ ਸਕਦੀ ਸੀ?
ਠੇਕੇਦਾਰੀ ਦੀ ਮੈਂ ਐਫ ਆਈ ਆਰ ਵੀ ਹੋਣੀ ਚਾਹੀਦੀ ਹੈ। ਜਿਹੜੀ ਡਿਪਾਰਟਮੈਂਟ ਨੇ ਕੰਮ ਨਹੀਂ ਕੀਤਾ, ਉਹਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ ਹੈ।
ਹੋਏਗੀ।
ਲੇਕਿਨ ਉਹ ਜਿਹੜੀ ਕਾਰਵਾਈ ਕਰਵਾਗੇ ਔਰ ਜਿਹੜਾ ਵੀ ਕੁਛ ਹੋਇਆ ਗਲਤ।
ਐਸਾ ਕਿ ਗਲਤੀ ਤਾਂ ਬੜੀ ਹੋਈ ਹੈ ਡਿਪਾਰਟਮੈਂਟ ਕੋਲੋਂ ਔਰ ਕੰਸਰਨ ਡਿਪਾਰਟਮੈਂਟ ਕੋਲੋਂ।
ਦੇਖੋ, ਡਿਪਾਰਟਮੈਂਟ ਦੀ ਗਲਤੀ ਹੈ, ਇਹਨੂੰ ਭਰਨਾ ਪਏਗਾ।
ਭਈਆ, ਅਸੀਂ ਬੜੇ ਸਬਰ ਕੀਤਾ, ਬੜੇ ਦੌੜੇ।
ਤੁਸੀਂ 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 ਕੀ ਆਸ਼ਵਾਸਨ ਦਿੰਦੇ ਹੋ ਹੁਣ?
ਉਹ ਜੋ ਹੋਇਆ ਗਲਤ ਹੋਇਆ, ਦਰਦਨਾਕ ਹਾਦਸਾ ਹੈ, ਐਸਾ ਹਾਦਸਾ ਨਹੀਂ ਹੋਣਾ ਚਾਹੀਦਾ।
ਸਰ, ਤੁਸੀਂ ਮੋਤੀ ਚੌਧਰੀ ਸਾਹਿਬ,
ਮੇਰਾ ਕਹਿਣਾ ਹੈ ਕਿ ਜਿਹੜਾ ਵੀ ਠੇਕੇਦਾਰ ਜਿਹਨੇ ਵੀ ਕੰਮ ਲਿਆ, ਉਹਦੇ ਖਿਲਾਫ ਕਾਰਵਾਈ ਵੀ ਹੋਏਗੀ। ਡਿਪਾਰਟਮੈਂਟ ਨੇ ਅਗਰ ਡਿਲੇ ਕੀਤਾ, ਉਹਦੇ ਖਿਲਾਫ ਵੀ ਕਾਰਵਾਈ ਹੋਏਗੀ।
ਚੌਧਰੀ ਸਾਹਿਬ, ਤੁਹਾ- ਤੁਹਾਡੀ ਤਰਫੋਂ ਕੀ ਆਸ਼ਵਾਸਨ ਹੈ ਹੁਣ ਇੱਥੇ?
ਮੇਰੀ ਤਰਫੋਂ ਆਸ਼ਵਾਸਨ ਹੈ ਕਿ ਜੋ ਕੁਝ ਹੋਇਆ, ਗਵਰਨਮੈਂਟ ਦੀ ਤਰਫੋਂ ਜੋ ਵੀ ਹੋ ਸਕਦਾ ਹੈ, ਜੋ ਬੈਸਟ ਪਾਸੀਬਲ ਹੈ, ਜ਼ਿਆਦਾ ਤੋਂ ਜ਼ਿਆਦਾ ਕੰਪਨਸੇਸ਼ਨ ਹੈ, ਜੋ ਮਿਲ ਸਕਦਾ ਉਹ ਮਿਲੇਗਾ।
ਮੀਡੀਆ ਵਾਲੇ ਭਾਈ ਸਾਹਿਬ ਚਲੇ ਪਿੱਛੇ।
ਕੰਪਨਸੇਸ਼ਨ ਕੰਪਨਸੇਸ਼ਨ ਜਿਹੜਾ ਹੈ ਉਹ ਮਿਲ ਜਾਏਗਾ। ਇਹ ਚੌਧਰੀ ਚੌਧਰੀ ਸਾਹਿਬ ਦਾ ਕਹਿਣਾ ਹੈ ਕਿ ਸਬਕਾ ਸਾਥ ਸਬਕਾ ਵਿਕਾਸ। ਤੁਸੀਂ ਦੇਖ ਰਹੇ ਹੋ ਕਿਹੜਾ ਸਬਕਾ ਸਾਥ ਤੇ ਸਬਕਾ ਵਿਕਾਸ ਇੱਥੇ ਚੱਲ ਰਿਹਾ ਹੈ। ਇਸ ਵੇਲੇ ਜਵਾਬ ਦੇਣ ਤੋਂ ਭੱਜ ਰਹੇ ਨੇ ਔਰ ਇਸ ਵੇਲੇ ਜਿਹੜਾ ਹੈ ਜਵਾਬ ਦੇਣ ਤੋਂ ਪਿੱਛੇ ਪਿੱਛੇ ਹੋ ਰਹੇ ਨੇ। ਕੋਈ ਜਵਾਬ ਦੇਣ, ਇਹਨਾਂ ਦਾ ਕੋਈ ਸੈਟੀਸਫੈਕਟਰੀ ਜਵਾਬ ਨਹੀਂ ਆਇਆ ਕਿ ਇਸ ਵੇਲੇ ਕੀ ਕੀਤਾ ਜਾਏ, ਕਿਉਂਕਿ ਇਹ ਮੁੱਦਾ ਰਾਜਨੀਤੀ ਦਾ ਨਹੀਂ ਹੈ, ਇਹ ਮੁੱਦਾ ਹੈ ਕਿ ਇਸ ਵੇਲੇ ਇੱਥੇ ਆਮ ਪਬਲਿਕ ਦੀਆਂ ਜਾਨਾਂ ਜਾ ਰਹੀਆਂ ਹਨ।
सारे मेरे बड़े हैं, बुजुर्ग जो हैं, आप उनसे प्लीज बात।
लेकिन आप आप इतना तो बता सकते हैं सर, ये पुल का काम क्यों रुका पड़ा है? क्यों आप निवासी हैं यहाँ से?
ये ये आप
ਸਰ, ਇੱਕ ਚੀਜ਼ ਮੈਨੂੰ
यहाँ तो इस
एडमिनिस्ट्रेशन से पूछें।
ਦੱਸੋ, ਪਿਛਲੇ
समय तो पार्टीबाजी चल रही है।
देखिए, ये ये सवाल
ਪਿਛਲੇ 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 ਪੰਜ ਸਾਲ ਤੋਂ, ਇੱਕ ਮਿੰਟ, ਪਿਛਲੇ ਪੰਜ ਸਾਲ ਤੋਂ ਇਹ ਪੁਲ ਰੁਕਿਆ ਹੋਇਆ।
ये तो बताओ कितने ये देखिए मैडम जी, आप दो मिनट चुप कर जाओ जरा।
ਤਿੰਨ ਵਾਰ ਇਸ ਪੁਲ ਦਾ ਟੈਂਡਰ ਕੈਂਸਲ ਹੋਇਆ। ਉਸ ਤੋਂ ਵੀ ਇਲਾਵਾ ਦੋ ਬੱਚੇ ਅੱਜ ਤੋਂ ਕੁਝ ਸਮਾਂ ਪਹਿਲਾਂ ਇਹਦੇ ਵਿੱਚ ਡਿੱਗੇ ਸਨ, ਜਿਨ੍ਹਾਂ ਨੂੰ ਉਹਨਾਂ ਦੀਆਂ ਮਾਵਾਂ ਨੇ ਛਾਲ ਮਾਰ ਕੇ ਬਾਹਰ ਕੱਢਿਆ। ਔਰ ਉਹ ਘਰ ਮੈਂ ਤੁਹਾਨੂੰ ਦੱਸ ਦਿੰਦਾ, ਉਹ ਸਾਹਮਣੇ ਆ ਜੇ ਜਿਨ੍ਹਾਂ ਦੇ ਬੱਚੇ ਸਨ। ਤੁਸੀਂ ਵੀ ਇਸੇ ਇਲਾਕੇ ਵਿੱਚ ਵਿਸ- ਵਿਚਰਦੇ ਹੋ, ਕੀ ਕਹਿਣਾ ਚਾਹੋਗੇ ਹੁਣ ਇਸ ਬਾਰੇ ਤੁਸੀਂ? ਇਸ ਤਰ੍ਹਾਂ ਦਾ social as a as a social activist ਤੁਸੀਂ ਅੱਗੇ ਵੀ ਬਹੁਤ ਕੰਮ ਕੀਤੇ ਨੇ, ਇਸ ਕੰਮ ਦੇ ਵਿੱਚ ਤੁਸੀਂ ਕਿਉਂ ਢਿੱਲ ਦਿਖਾਈ?
सर मैं देखो, आप मुझे मत लाएं प्लीज, आप बाकियों से पूछें, यहाँ बड़े बड़े हैं।
ਨਹੀਂ, ਜਵਾਬ ਤਾਂ ਦੇਣਾ ਪਏਗਾ ਨਾ।
देखिए मैं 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 सिर्फ
ਅਸੀਂ ਚੌਧਰੀ ਸਾਹਿਬ ਨੂੰ ਵੀ ਪੁੱਛਿਆ, ਅਸੀਂ ਸਾਰਿਆਂ ਨੂੰ ਪੁੱਛਿਆ, ਅਸੀਂ ਰਮਨ ਭੱਲੇ ਨੂੰ ਵੀ ਪੁੱਛਿਆ, ਅਸੀਂ ਕਿਸੇ ਨੂੰ ਨਹੀਂ ਛੱਡਦੇ ਪਏ, ਕਿਉਂਕਿ ਇਸ ਵੇਲੇ ਇੱਕ ਸਰ ਇਸ ਵੇਲੇ ਇੱਕ ਨੌਜਵਾਨ ਦੀ ਜਾਨ ਗਈ ਹੈ, ਉਹਦੇ ਪਿੱਛੇ ਉਹਦਾ ਪਰਿਵਾਰ ਹੈ, ਉਹਦੇ ਬੱਚੇ ਹਨ।
सर बनना चाहिए
ਤੁਸੀਂ ਤੁਸੀਂ ਇਸ ਇਲਾਕੇ ਦੇ ਵਿੱਚ ਆਪਣੇ ਆਪ ਨੂੰ ਵਿਚਰਦੇ ਹੋ, ਇੱਥੇ ਘੁੰਮਦੇ ਹੋ, ਇੱਥੇ ਰਹਿੰਦੇ ਹੋ, ਫਿਰ ਕਿਉਂ ਇੰਨੀ ਅਣਗਹਿਲੀ? ਐਸਡੀਐਮ ਦਫ਼ਤਰ ਦੇ ਬਿਲਕੁਲ ਸਾਹਮਣੇ ਇੰਨਾ ਵੱਡਾ ਹਾਦਸਾ ਕਿਉਂ?
सर, उसका हर्जाना भुगत चुके हैं हम। आप देख रहे हैं एक जवान मौत हुई है। मैं पुनः आपके माध्यम से यही प्रार्थना करूंगा, देर आए दुरुस्त आए, बहुत देर हो चुकी है। अब कम से कम आगे के जो कोई दुर्घटना ना घटे उसके लिए जो है एडमिनिस्ट्रेशन को।
ਕਿਉਂਕਿ ਤੁਸੀਂ ਦੇਖ ਰਹੇ ਹੋ ਨਾ, ਮੈਨੂੰ ਲੱਗਦਾ ਹੈ ਕਿ ਤੁਸੀਂ ਵੀ ਇਸ ਪੁਲ ਦੇ ਪੁਲ ਦੇ ਉੱਪਰੋਂ, ਇਸ ਪਗਡੰਡੀ ਤੋਂ ਜ਼ਰੂਰ ਚੱਲ ਕੇ ਆਏ ਹੋਵੋਗੇ। ਕਦੇ ਲੰਘੇ ਹੋ ਇਸ ਪਗਡੰਡੀ ਦੇ ਉੱਪਰੋਂ?
हमारा तो मोहल्ला है सर, मेरा घर बिल्कुल साथ में मेरा घर है।
ਹਾਂ, ਔਰ ਇਹ ਸਿਰਫ ਦੋ ਖੰਭਿਆਂ ਦਾ ਪੁਲ ਇੱਥੇ ਥੱਲੇ ਲਗਾਇਆ ਹੋਵੇ, ਬਿਜਲੀ ਦੇ ਖੰਭੇ, ਕਿਆ ਇਹ ਜਾਇਜ਼ ਸੀ? ਇਸ ਤੋਂ ਪਹਿਲੇ ਤੁਸੀਂ ਕਿਉਂ ਨਹੀਂ ਬੋਲੇ ਇਸ ਇਲਾਕੇ ਦੇ ਲੋਕੀ? ਕਿਉਂਕਿ ਹੁਣ ਇੱਕ ਜਾਨ ਚਲੀ ਗਈ ਹੈ, ਇੱਕ ਨੌਜਵਾਨ ਹੈ ਔਰ ਮਜ਼ਦੂਰ ਬੰਦਾ ਹੈ, ਨਾ ਕਿ ਕੋਈ ਬੜਾ ਵੱਡਾ ਕੋਈ ਰਈਸ ਬੰਦਾ ਹੋ।
मैं आप आपके माध्यम से ये कहना चाहूंगा कि जो दुर्घटना घट चुकी है, अब उसकी भरपाई जो है वो भरपाई किसी की जिंदगी दे करके हुई है। कम से कम अब मैं परिवार के लिए जो है लोगों से अपील करना चाहूंगा कि उस, उस परिवार की हेल्प के लिए आगे आए, क्योंकि उस परिवार के जो बच्चे हैं,
ਉਸ ਪਰਿਵਾਰ ਦੀ ਹੈਲਪ ਆਮ ਪਬਲਿਕ ਤੇ ਕਰਨ ਨੂੰ ਅੱਗੇ ਆਏਗੀ। ਸਾਡੀ ਸਾਡੇ ਦੇਸ਼ ਦੀ ਜਨਤਾ ਇਤਨੀ ਇਸ ਯੋਗ ਹੈ ਕਿ ਉਹ ਕਿਸੇ ਗਰੀਬ ਦਾ ਆਰਾਮ ਦੇ ਨਾਲ ਪਾਲਣ ਪੋਸ਼ਣ ਕਰ ਸਕਦੀ ਹੈ। ਸਰਕਾਰ ਕਿੱਥੇ ਮਰੀ ਦੀ ਹੈ? ਕਿੱਥੇ ਹੈ ਸਬਕਾ ਵਿਕਾਸ, ਸਬਕਾ ਸਾਥ? ਕਿੱਥੇ ਹੈ ਡਿਵੈਲਪਮੈਂਟ?
मैं इसके बारे में कुछ नहीं।
ਕਿਉਂ ਨਹੀਂ ਬੋਲੋਗੇ ਤੁਸੀਂ?
देखो सर, ये आप
ਕਿਉਂਕਿ ਤੁਸੀਂ ਸਿਵਲ ਸੁਸਾਇਟੀ ਦੇ ਨਾਲ ਸੰਬੰਧ ਰੱਖਦੇ ਹੋ। ਤੁਸੀਂ ਕੱਲ ਵੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਕਿ ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ। ਅੱਜ ਤੁਹਾਡਾ ਕੰਮ ਕਰਨ ਦਾ ਸਮਾਂ ਆਇਆ, ਕੀ ਕਰੋਗੇ ਅੱਗੇ?
मैं वही कहना चाह रहा हूँ आप लोगों के माध्यम से कि हमें उस परिवार का जो है साथ साथ शाना बशाना खड़े होकर के उसकी हेल्प करें। उसके छोटे छोटे दो बच्चे हैं, इंशाल्लाह कोई साथ सरकार को भी हेल्प करनी चाहिए, क्यों नहीं करेगी सरकार?
ਨਹੀਂ, ਮਤਲਬ ਫਿਰ ਤੁਸੀਂ ਹੈਲਪ ਕਰੋਗੇ, ਸਰਕਾਰ ਕੋਲੋਂ ਕੋਈ ਹੈਲਪ ਨਹੀਂ ਲਓਗੇ?
सरकार से भी डिमांड है
सरकार को भी हेल्प करनी चाहिए।
ਸਰਕਾਰ ਤੋਂ ਕੀ ਡਿਮਾਂਡ ਕਰਦੇ ਹੋ, ਹੁਣ ਦੱਸੋ ਨਾ।
देखिए उसका एक बच्चा है, बेरोजगारी है, उसको एडजस्ट करो आप।
उसको एडजस्ट करे।
वो सारी दुनिया की डिमांड है, यहाँ जितने भी लोग हैं।
ਚਲੋ, ਹੋ ਸਕਦਾ ਤੁਹਾਡੀ ਸੁਣ ਕੇ ਸਰਕਾਰ ਉਸ ਬੱਚੇ ਨੂੰ ਵੀ ਐਡਜਸਟ ਕਰ ਦੇਵੇ। ਅੱਗੇ ਜਿਹੜੇ ਮਰਨਗੇ, ਉਹਨਾਂ ਦੇ ਬੱਚਿਆਂ ਦੇ ਵਾਸਤੇ ਵੀ ਇਸੇ ਤਰ੍ਹਾਂ ਹੀ ਮੰਗੋਗੇ?
नहीं, आगे क्यों मरेंगे सर? ये ये खत्म करें इसको।
आगे चाहते हैं कि आगे ये मौका ना आए,
ये अब लगी है, एडमिनिस्ट्रेशन भी जाग गई है। मुझे लगता है कि जल्दी से जल्दी ये काम खत्म करना चाहिए। और
ਉਹ ਠੇਕੇਦਾਰ ਨੂੰ ਕੀ ਕਹੋਗੇ? ਇੱਕ ਸਾਹਮਣੇ ਦੁਕਾਨਾਂ ਵੀ ਸਨ ਤੇ ਅੱਧਾ ਘਰ ਵੀ ਰੁੜ ਚੁੱਕਿਆ, ਉਸ ਠੇਕੇਦਾਰ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
उसके खिलाफ कार्रवाई होनी चाहिए,
ਤੁਸੀਂ ਦੱਸੋ।
इनसे प्लीज
ठेकेदार के खिलाफ कार्रवाई होनी चाहिए, एडमिनिस्ट्रेशन के खिलाफ कार्रवाई होनी है।
प्लीज सही बोल रहे हैं, ठीक बोल रहे
मैं तो कहती हूँ एस डी एम साहब के खिलाफ भी कार्रवाई होनी चाहिए।
ਤਾਂ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਇਸ ਇਲਾਕੇ ਦੇ ਜਿਹੜੇ ਆਪਣੇ ਆਪ ਨੂੰ ਲੀਡਰ ਅਖਵਾਉਣ ਵਾਲੇ, ਇੱਕ ਦਿਨ ਪਹਿਲਾਂ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ ਕਿ ਅਸੀਂ ਆਪਣੇ ਲੋਕਾਂ ਦੇ ਲਈ ਖੜੇ ਹੁੰਦੇ ਹਾਂ, ਅੱਜ ਉਹ ਸਾਰੇ ਭੱਜਦੇ ਨਜ਼ਰ ਆ ਰਹੇ।
अब ये बताएंगे, हम तो हिसाब लेंगे चार साल, चार तारीख के बाद, चार तारीख का वेट करो। लेकिन इनका आपका मैंडेट बनता है कि आप अपना ऑफिस तो बना लेते किसी ढंग से।
रमन भल्ला जी, ये चार साल से
दस साल हो गए आपको तहसीलदार के ऑफिस में बैठे, आपने इनिशिएटिव लिया, मेरी डेढ़ करोड़ की बिल्डिंग बनाई न्यापत की, वहां पे गाय बैठी है, आपने देखा बिल्डिंग किसके पैसे आई है?
बिल्कुल सर, वो है।
वो भी नहीं है और किराए ले रहे हो आप तहसीलदार के ऑफिस से। डेढ़ करोड़ की बिल्डिंग बनाई है मैं, ये इंफ्रास्ट्रक्चर है ना पुल के पास?
हाँ है।
किसकी बिल्डिंग है? किराए के लिए बनाई है आपका रेवेन्यू की। बारह साल हो गए वहां पे, बारह साल हो गए, डिविजनल कमिश्नर कोतवाल था, बारह साल में आप सीमेंट का एक प्लस्तर नहीं लगा पाए। बातें बड़ी बड़ी करते हो एडमिनिस्ट्रेशन के तौर पे। इस वक्त मैं नहीं करता क्योंकि लोग फिर इरिटेट हो जाएंगे। किसी ढंग से पुख्ता इंतजाम करें, पंप सेट ज्यादा लगाए और बॉडी को
ਰਮਨ ਭੱਲਾ ਜੀ, ਇਹ ਕਿਹਾ ਜਾ ਰਿਹਾ ਕਿ ਕੁਝ ਸਮਾਂ ਪਹਿਲੇ, ਕੁਝ ਦਿਨ ਪਹਿਲੇ ਦੋ ਬੱਚੇ ਵੀ ਇਹਦੇ ਵਿੱਚ ਡਿੱਗੇ ਸੀ, ਛੋਟੇ ਬੱਚੇ। ਉਹਨਾਂ ਬੱਚਿਆਂ ਨੂੰ ਉਹਨਾਂ ਦੀਆਂ ਮਾਵਾਂ ਨੇ ਜਿਹੜਾ ਹੈ ਛਾਲ ਮਾਰ ਕੇ ਵਿੱਚ ਪਾਣੀ ਚੋਂ ਕੱਢੇ ਸੀ। ਕਿਆ ਪ੍ਰਸ਼ਾਸਨ ਦੀਆਂ ਉਸ ਵੇਲੇ ਵੀ ਅੱਖਾਂ ਨਹੀਂ ਖੁੱਲੀਆਂ?
विकसित देश है ना, विकास देश बढ़ रहा है और जम्मू कश्मीर ये मैंने मिनी सेक्रेटरीट के लिए लोअर घाटी में बुलाया कि तहसीलदार का ऑफिस भी बने। न्यापत आपकी देखो, बारह साल पहले सीमेंट का एक बोरी नहीं लगा पाए ये लोग पुल के पास।
रमन भल्ला जी, सबका साथ, रमन भल्ला जी,
और हमारे पुल को जो है पांच साल, ये कौन से खातों में ये पुल बनते हैं, कहाँ से देखते?
सबका साथ और सबका विकास। एक गाड़ी का छोटा सा एरिया,
इस वक्त मैं कोई बात नहीं करूंगा, मैं बात करूंगा बाद में। हम मैं पहले उस परिवार वालों के साथ हमदर्दी करता हूँ, परिवार वालों के साथ हमदर्दी है, उनका बच्चा
ये चार साल से सर, चार साल से ये लोग धरने प्रदर्शन कर रहे हैं। रमन भल्ला जी, चार साल से
ਔਰ ਚਾਰ ਸਾਲ ਤੋਂ ਪਹਿਲਾਂ ਸਰ, ਚਾਰ ਪੰਜ ਸਾਲ ਤੋਂ ਪਹਿਲਾਂ
चार साल से
बताइए, अभी एक दिन गया दूसरे में खड्डे खोल और मतलब कि एक ठेकेदार था जो करवाने
ਕਿਹਾ ਗਿਆ ਕਿ ਜਿਹੜਾ ਪੈਸਾ ਵੀ ਇਸ ਦਾ ਆ ਚੁੱਕਿਆ, ਫਿਰ ਵੀ ਪੁਲ ਨਹੀਂ ਬਣ ਰਿਹਾ।
ये कोऑर्डिनेशन नहीं है, कोऑर्डिनेशन नहीं है, प्रशासन हवाओं में बातें करता है।
वाला था, कौन कौन जिम्मेदारी लेगा उनकी?
ਭੱਲਾ ਜੀ, ਇਹਦਾ ਇਹਦਾ ਟੈਂਡਰ ਤਿੰਨ ਵਾਰ ਸੁਣਿਆ ਕਿ ਤਿੰਨ ਵਾਰ ਇਸ ਪੁਲ ਦਾ ਟੈਂਡਰ ਜਿਹੜਾ ਕੈਨਸਲ ਕੀਤਾ ਗਿਆ।
इसका जवाब यही देंगे, मैं जवाब नहीं मांगता, एक बार काम कर हमें करना है।
इनके ऊपर भी तो कोई है, सारे ये जवाब यही देंगे, इनके ऊपर भी कोई है, वो भी तो जवाब देंगे ना, जिनके अधीन है वह विभाग ये सिर्फ इन्हीं के ऊपर, ठेकेदार के ऊपर है सर।
हमने नीचे से लेकर ऊपर तक सब उस जगह में डूबा हुआ है। आप पांच साल से रोड कनेक्टिविटी नहीं दे पाए। एस डी एम के ऑफिस गरीब आदमी आता है हर जगह पे, रोज सुबह से कम से हजारों लोग आते हैं ना, कैसे चढ़ के आते हैं? सीढ़ी थी, सीढ़ी से चढ़ के आते हैं। एक दफा भी ये इंस्टीट्यूशन है एस डी एम का ऑफिस, एक स्टेप नहीं उठा पाए। आपको देखना चाहिए था कौन आदमी है, क्यों टेंडर बार बार हो गया। ये नेसेसिटी है, अर्जेंसी है इसकी।
बिल्कुल,
इधर से ही बंद, उधर से ही बंद, और गरीब आदमी वहां से घूम के आएगा, रिफ्यूजी इलाका।
आप भी आए, आपने देखा ना कितनी बुरी हालत है।
मैं तो आके थक गया हूँ, मैं तो इनके लिए मौका दिया था दस साल, लेकिन अब उल्टी गिनती इनकी शुरू हो चुकी है। हम एक एक चीज का हिसाब लेंगे।
ਭੱਲਾ ਸਾਹਿਬ।